ਨਹੀਂ ਸੁਧਰਿਆ, ਨਹੀਂ ਸੁਧਰਿਆ, ਨਹੀਂ ਸੁਧਰਿਆ। ਜੇਲ੍ਹ 'ਚ ਰਹਿ ਕੇ ਵੀ ਨਹੀਂ ਸੁਧਰਿਆ ਬੰਦਾ। ਬਾਹਰ ਆ ਕੇ ਫੇਰ ਸ਼ੁਰੂ ਕਰ ਦਿੱਤੇ ਉਹੀ ਕੰਮ। ਪਰ ਆਖਰਕਾਰ ਪੁਲਿਸ ਤਾਂ ਪੁਲਿਸ ਹੁੰਦੀ ਹੈ। ਪੁਲਿਸ ਨੂੰ ਭਣਕ ਲੱਗ ਗਈ ਤੇ ਇੱਕ ਵਾਰ ਫੇਰ ਹੋ ਗਈ ਗ੍ਰਿਫਤਾਰੀ ਤੇ ਫੇਰ ਪਹੁੰਚ ਗਏ ਜਨਾਬ ਉੱਥੇ ਹੀ ਜਿੱਥੋਂ ਆਏ ਸੀ। ਦਰਅਸਲ ਮਸਲਾ ਗੁਰਦਾਸਪੁਰ ਦਾ ਹੈ, ਜਿੱਥੇ ਕਿ ਕਲਾਨੌਰ ਦੇ ਲਾਗੇ ਰਹਿਣ ਵਾਲੇ ਇਸ ਸ਼ਖਸ ਦੇ ਉੱਤੇ ਇਲਜ਼ਾਮ ਹੈ ਕਿ ਇਹ ਬਾਰਡਰ ਪਾਰ ਤੋਂ ਚਿੱਟਾ ਮੰਗਵਾ ਕੇ ਵੇਚਦਾ ਸੀ। ਕਈ ਵਾਰ ਜੇਲ੍ਹ 'ਚ ਰਿਹਾ ਤੇ ਹੁਣ ਕੁਝ ਦਿਨ ਪਹਿਲਾਂ ਹੀ ਜ਼ਮਾਨਤ ਤੇ ਬਾਹਰ ਆਇਆ ਸੀ, ਪਰ ਬਾਹਰ ਆ ਕੇ ਵੀ ਨਹੀਂ ਸੁਧਰਿਆ ਤੇ ਇਸ ਨੇ ਫੇਰ ਉਹੀ ਕੰਮ ਸ਼ੁਰੂ ਕਰ ਦਿੱਤੇ। ਪੁਲਿਸ ਨੂੰ ਭਣਕ ਲੱਗੀ ਤੇ ਪੁਲਿਸ ਨੇ ਟਰੈਪ ਲਾ ਕੇ ਇਸ ਨੂੰ ਗ੍ਰਿਫਤਾਰ ਕਰ ਲਿਆ। ਇਸ ਦੇ ਨਾਲ ਨਾਲ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਗਏ ਨੇ। ਕੀ ਹੈ ਪੂਰਾ ਮਾਮਲਾ, ਪੂਰੀ ਜਾਣਕਾਰੀ ਦੇ ਰਹੇ ਨੇ ਗੁਰਦਾਸਪੁਰ ਦੇ ਐਸਐਸਪੀ। DainikMail Punjabi TV ਦੇ ਲਈ ਲਵਪ੍ਰੀਤ singh ਖੁਸ਼ੀਪੁਰ ਦੀ ਰਿਪੋਰਟ।
ਗੁਰਦਾਸਪੁਰ ਪੁਲਿਸ ਨੂੰ ਜਿਹੜੀ ਨਸ਼ਿਆਂ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਅ, ਮਿਤੀ ਪੰਜ ਪੰਜ ਦੋ ਹਜ਼ਾਰ ਚੌਵੀ ਨੂੰ ਅ, ਇੱਕ ਸ਼ੱਕੀ ਵਿਅਕਤੀ ਦੀ ਇਨਫੋਰਮੇਸ਼ਨ ਸਾਡੇ ਕੋਲ ਸੀਗੀ, ਜਿਸ ਤੇ ਜਦੋਂ ਅਸੀਂ ਰੇਡ ਕੀਤੀ ਹੈ ਤਾਂ ਸਾਨੂੰ ਉਹਦੇ ਕੋਲੋਂ ਇੱਕ ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ। ਇਹ ਵਿਅਕਤੀ ਸਰਬਜੀਤ singh ਉਰਫ ਸਾਬੀ ਹੈ, ਨਵਾਂ ਕਟੜਾ ਦਾ ਰਹਿਣ ਵਾਲਾ ਹੈ, ਕਲਾਨੌਰ ਦਾ। ਇਹਦੇ ਪੁਰਾਣੇ ਵੀ ਕਾਫੀ ਕ੍ਰਿਮੀਨਲ ਰਿਕਾਰਡ ਹੈਗੇ। ਇਹਦੇ ਖਿਲਾਫ ਚਾਰ ਮੁਕੱਦਮੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤੇ ਆਰਮਸ ਐਕਟ ਦੇ ਤਿੰਨ ਸੌ ਸੱਤ ਦੇ ਆਲਰੇਡੀ ਰਜਿਸਟਰਡ ਹੈ। ਇਹ ਹੁਣੇ ਹੀ ਜੇਲ੍ਹ ਤੋਂ ਬਾਹਰ ਆਇਆ ਸੀ। ਇਹ ਆਲਰੇਡੀ ਸੱਤ ਸਾਲ ਜੇਲ੍ਹ ਦੇ ਵਿੱਚ ਕੱਟ ਚੁੱਕਿਆ ਐਨਡੀਪੀਐਸ ਐਕਟ ਦੇ ਵਿੱਚ। ਇਹਨੇ ਆਪਣੇ ਪੁਰਾਣੇ ਲਿੰਕਸ ਸ਼ੁਰੂ ਕਰਦੇ ਹੋਏ ਦੁਬਾਰਾ ਸਮਗਲਿੰਗ ਦਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ ਸੀ, ਜਿਸ ਦੀ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਨੇ ਸਵਿਫਟ ਐਕਸ਼ਨ ਲਿਆ ਤੇ ਜਦੋਂ ਇਹਦੀ ਤਲਾਸ਼ੀ ਲਈ ਅ, ਕੀਤੀ ਗਈ ਤਾਂ ਇਹਦੇ ਕੋਲੋਂ ਦੋ ਪੈਕੇਟ ਜਿਹੜੇ ਹਨ ਪੰਜ ਸੌ ਪੰਜ ਸੌ ਗ੍ਰਾਮ ਹੈਰੋਇਨ ਦੇ ਉਹ ਰਿਕਵਰ ਹੋਏ।
ਸਰ, ਪਾਕਿਸਤਾਨ ਦੇ ਨਾਲ ਵੀ ਇਹਦੇ ਰਿਲੇਸ਼ਨ ਹੈਗੇ?
ਹਾਂ, ਇਹ ਇਹਦੇ ਪੁਰਾਣੇ ਕਾਫੀ ਅ, ਜਿਹੜੇ ਪਰਚੇ ਰਜਿਸਟਰਡ ਹੈ, ਉਹਦੀ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਇਹਦੇ ਲਿੰਕ ਸੀਗੇ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ, ਜਿਨ੍ਹਾਂ ਨੂੰ ਇਹ ਜਿਨ੍ਹਾਂ ਦੇ ਥਰੂ ਇਹ ਸਮਗਲਿੰਗ ਦਾ ਕੰਮ ਕਰਦਾ ਸੀ। ਹੁਣ ਵੀ ਇਹ ਉਹੀ ਬੰਦਿਆਂ ਦੇ ਨਾਲ ਇਨ ਟੱਚ ਹੋਇਆ ਹੈ, ਜਿਸ ਕਰਕੇ ਇਹਦੇ ਕੋਲ ਕਨਸਾਈਨਮੈਂਟ ਆਇਆ ਸੀ, ਜਿਹਨੂੰ ਇਹਨੇ ਆ- ਅੱਗੇ ਫਰਦਰ ਦੂਜੇ ਬੰਦਿਆਂ ਨੂੰ ਦੇਣਾ ਸੀ।
ਨੈਟਵਰਕ ਹੋ ਸਕਦਾ ਜੀ ਇਹਦਾ ਵੱਡਾ?
ਹਾਂਜੀ, ਇਹਨੂੰ ਜਿਹੜਾ ਸਪਲਾਈ ਕੀਤੀ ਹੈ ਹੈਰੋਇਨ, ਉਹ ਦੋ ਵਿਅਕਤੀ ਹੈਗੇ ਜਿਨ੍ਹਾਂ ਨੇ ਬਾਈਕ ਤੇ ਆ ਕੇ ਇਹਨੂੰ ਫੜਾਇਆ ਸੀ। ਉਹ ਬੇਸਿਕਲੀ ਜਿਹੜੇ ਕੁਰੀਅਰ ਹੁੰਦੇ ਆ, ਉਹ ਉਹ ਵਿਅਕਤੀ ਸੀਗੇ। ਹੁਣ ਇਹਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਹੈ। ਅਸੀਂ ਇਹਨੂੰ ਪ੍ਰੋਪਰ ਪੁੱਛਗਿੱਛ ਕਰਕੇ ਆਇਡੈਂਟੀਫਾਈ ਕਰਾਂਗੇ ਕਿ ਇਹ ਵਿਅਕਤੀ ਕੌਣ ਹੈਗੇ ਤੇ ਅੱਗੇ ਕਿਸ ਨੂੰ ਦੇਣਾ ਚਾਹੁੰਦਾ ਸੀ।
ਦੂਸਰੀ khabar ਦੇ ਵਿੱਚ ਕੀ ਹੈਗਾ ਜੀ?
ਅ, ਇਸ ਤੋਂ ਇਲਾਵਾ ਛੇ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਹੋਰ ਅ, ਜਿਹੜੀ ਮੱਲੀਆਂ ਪਿੰਡ ਹੈਗਾ ਬਹਿਰਾਮਪੁਰ ਥਾਣੇ ਦੇ ਵਿੱਚ, ਉੱਥੇ ਪੁਲਿਸ ਦੁਆਰਾ ਨਾਕੇਬੰਦੀ ਤੇ ਚੈਕਿੰਗ ਕੀਤੀ ਜਾ ਰਹੀ ਸੀ, ਜਿੱਥੇ ਇੱਕ ਸਵਿਫਟ ਡਿਜ਼ਾਇਰ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਉਹ ਉੱਥੇ ਮੂਵ ਕਰ ਰਹੀ ਸੀ, ਉਹਨੂੰ ਜਦੋਂ ਰੋਕ ਕੇ ਚੈੱਕ ਕੀਤਾ ਗਿਆ ਉਹਦੇ ਵਿੱਚ ਦੋ ਬੰਦੇ, ਹਰਪ੍ਰੀਤ singh ਉਰਫ ਹੈਪੀ ਹੈ, ਉਹ ਵਾਸੀ ਮੱਲਿਆਂ ਦਾ ਹੀ ਹੈ ਔਰ ਦੂਜਾ ਵਿਅਕਤੀ ਹੈ ਜਤਿੰਦਰ singh, ਵਾਸੀ ਸ਼ਾਹਪੁਰ ਕੰਡੀ ਦਾ, ਜੋ ਅ, ਤਾਰਾਗੜ੍ਹ ਦਾ ਹੈ। ਇਹਨਾਂ ਦੇ ਕੋਲੋਂ ਚਾਰ ਸੌ ਵੀਹ ਗ੍ਰਾਮ ਹੈਰੋਇਨ ਦਾ ਇੱਕ ਪੈਕੇਟ ਮਿਲਿਆ ਹੈ। ਇਹ ਵੀ ਸਮਗਲਿੰਗ ਦੇ ਵਿੱਚ ਐਕਟਿਵਲੀ ਇਨਵੋਲਵ ਸੀਗੇ। ਇਹਨਾਂ ਦੇ ਖਿਲਾਫ ਪਰਚਾ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਕੋਲ ਕਿੱਥੋਂ ਅ, ਜਿਹੜੀ ਉਹ ਹੈਰੋਇਨ ਆਈ।
ਸਰ, ਇਹ ਵੇਚਦੇ ਵੀ?
ਇਹ ਡੈਫੀਨਿਟਲੀ ਵੇਚਦੇ ਹੋਣਗੇ, ਕਿਉਂਕਿ ਆਬਵੀਅਸਲੀ ਉਹ ਮੰਗਾ ਰਹੇ ਆ ਤਾਂ ਅੱਗੇ ਇਹਨਾਂ ਨੂੰ ਉਸ ਚੀਜ਼ ਦੀ ਅ, ਜਿਹੜੀ ਡਰੱਗ ਮਨੀ ਹੈ ਉਹ ਮਿਲਦੀ ਹੈ, ਜਿਸ ਕਰਕੇ ਫਿਰ ਅੱਗੇ ਚੱਲਦਾ ਇਹ। ਇਹਦਾ ਇਹਨਾਂ ਨੇ ਅਮ, ਪਹਿਲਾਂ ਵੀ ਸਮਗਲਿੰਗ ਦੇ ਵਿੱਚ ਇਨਵੋਲਵ ਰਹੇ ਹੈ, ਜੋ ਫਿਲਹਾਲ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ।
ਸਰ, ਜਿਹੜਾ ਇੱਕ ਤਸਕਰ ਫੜਿਆ ਵਾ ਜਿਹਦੇ ਪਾਕਿਸਤਾਨ ਨਾਲ ਲਿੰਕ ਨਜ਼ਰ ਆ ਰਹੇ ਆ, ਕੀ ਉਹਦਾ ਮੋਬਾਈਲ ਫੋਨ ਜਾਂ ਕੋਈ ਮੌਕੇ ਤੇ ਕੋਈ ਹੋਰ ਇਦਾਂ ਦੀ ਚੀਜ਼ ਮਿਲੀ ਹੋਵੇ ਜਿਹਦੇ ਨਾਲ ਅਗਲੇ ਦਿਨਾਂ 'ਚ ਹੋਰ ਵੱਡੇ ਖੁਲਾਸੇ ਹੋ ਸਕਦੇ ਆ?
ਹਾਂ, ਉਹਦਾ ਮੋਬਾਈਲ ਫੋਨ ਸਾਨੂੰ ਮਿਲਿਆ ਹੈ, ਉਹਦੀ ਅਸੀਂ ਫੋਰੈਂਸਿਕ ਐਗਜ਼ਾਮੀਨੇਸ਼ਨ ਕਰ ਰਹੇ ਹਾਂ ਔਰ ਉਹ ਇੱਕ ਵਾਰੀ ਟੈਕਨੀਕਲ ਐਗਜ਼ਾਮੀਨੇਸ਼ਨ ਕੰਪਲੀਟ ਹੋ ਜਾਏਗੀ ਤਾਂ ਸਾਨੂੰ ਕਾਫੀ ਜ਼ਿਆਦਾ ਉਹਦੇ ਲਿੰਕਸ ਜਿਹੜੇ ਆ ਉਹ ਮਿਲ ਰਹੇ ਹਨ। ਅਸੀਂ ਉਹਦੇ ਤੇ ਪੈਰਲਲੀ ਵਰਕ ਵੀ ਕਰ ਰਹੇ ਹਾਂ। ਅਸੀਂ ਇਹਦੀ ਸਟੇਟ ਲੈਵਲ ਤੇ ਜਿੱਥੇ ਵੀ ਇਹਦੇ ਲਿੰਕਸ ਹੈਗੇ, ਉਹ ਸਾਰੇ ਹੀ ਵਰਕ ਅਪਨ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਇਹਦੇ ਫਰਦਰ ਜਿਹੜੇ ਲਿੰਕਸ ਵੇਚਣ ਵਾਲੇ ਹੈਗੇ, ਗਰਾਊਂਡ ਲੈਵਲ ਤੇ ਕਿੱਥੇ ਤੱਕ ਇਹ ਸਪਲਾਈ ਕਰ ਰਿਹਾ, ਉਹ ਸਾਰੇ ਕਲੀਅਰ ਹੋ ਜਾਣਗੇ।